ਹਾਂਜੀ ਗਾਇਸ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਅੱਜ ਦੇ ਆਪਣੇ ਨਵੇਂ ਬਲੌਗ ਦੇ ਵਿੱਚ, ਖੁਸ਼ੀ ਕੋਟ ਬਲੌਗਸ ਦੇ ਵਿੱਚ।
ਹਾਂ ਜੀ। ਨੈਕਸਟ ਡੇ ਆ ਗਏ ਤੇ ਆਪਾਂ ਨਾਭੇ ਤੇ ਨਾਲ ਜੱਸਾ ਮਾਨ। ਜੱਸੇ ਮਾਨ ਨੇ ਲਿਆ ਬਾਈ ਤੋਂ ਫੋਨ। ਕੀ ਹਾਲ ਆ ਵੀਰੇ?
ਵਧੀਆ ਵੀਰੇ।
ਵੀਰੇ, ਸ਼ਾਪ ਦਾ ਨਾਮ ਕੀ ਆ ਆਪਣੀ ਦਾ?
ਆਈਫੋਨ ਡ੍ਰੀਮਸ ਭਾਜੀ।
ਠੀਕ ਆ ਵੀਰੇ, ਕਿੱਥੇ ਪੈਂਦੀ ਆ ਇਹ?
ਇਹ ਨਾਭਾ ਜੀ, ਖੰਨਾ ਗਨ ਹਾਊਸ ਦੇ ਸਾਹਮਣੇ, ਨੀਅਰ ਪੰਜਮੁਖੀ ਮੰਦਿਰ।
ਅੱਛਾ ਜੀ।
ਆਪਾਂ ਸਪੈਸ਼ਲਿਸਟ ਹੀ ਭਾਜੀ ਆਈਫੋਨਾਂ ਦੇ ਆ। ਇੱਕ ਵਾਰ ਚੈੱਕ ਕਰੋ ਭਾਜੀ ਸਟਾਕ ਸਾਡਾ।
ਬਾਈ ਤੋਂ ਆਪਾਂ ਨੇ ਯਾਰ ਇੱਧਰ ਦੇਖਣਾ, ਆਈਫੋਨ 15 ਲਿਆ, ਪਹਿਲੀ ਵਾਰ ਬਾਏ ਕਰਿਆ, ਬਹੁਤ ਵਧੀਆ ਡੀਲ ਲੱਗਿਆ ਆਪਾਂ ਨੂੰ ਭਾਈ ਨਾਲ ਕਰਕੇ, ਠੀਕ ਆ। ਤੇ ਹੁਣ ਆਪਾਂ ਅੱਗੇ ਤੋਂ ਇਹਨਾਂ ਨਾਲੇ ਫੋਨ ਲਿਆ ਕਰਾਂਗੇ। ਜਿਹੜੇ ਵੀ ਆਪਣੀ ਵੀਡੀਓ ਦੇਖਦੇ ਨੇ ਤੇ ਭਾਜੀ ਦੀ ਫੋਨ ਲਿਆਓ ਆ ਕੇ।
ਤੇ ਬਾਈ ਦਾ ਸੁਭਾਅ ਕਿਵੇਂ ਲੱਗਾ ਵੀਰੇ?
ਨਾ ਵਧੀਆ ਲੱਗਿਆ ਯਾਰ, ਦੇਖ ਫੈਮਿਲੀ ਮੈਂਬਰ ਵਾਂਗੂ ਡੀਲ ਕਰੀ ਆ, ਠੀਕ ਆ। ਫਿੱਟ ਆ, ਮੈਂ ਮਾਰਕੀਟ ਦੇ ਵਿੱਚ ਵੀ ਟਰਾਈ ਕਰਿਆਗਾ, ਰੇਟ ਭਾਜੀ ਦਾ ਜਮੀ ਜੈਨੂਅਨ ਆ।
ਤੇ ਵੀਰੇ ਦੇਖੋ ਸਟਾਕ ਫੋਨਾਂ ਦੇ। ਵੀਰੇ, ਕਿਹੜੇ ਕਿਹੜੇ ਫੋਨ ਮਿਲ ਜਾਣਗੇ ਆਪਣੇ ਲਵੋਂ?
ਵੀਰੇ, ਆਪਣੇ ਕੋਲ XR ਤੋਂ ਲੈ ਕੇ 16 Pro Max ਤੱਕ ਜਿਹੜਾ ਮਾਡਲ ਕਹੋਗੇ ਸਾਰੇ ਅਵੇਲੇਬਲ ਨੇ।
ਠੀਕ ਹੈ ਜੀ।
ਬਸ ਠੀਕ ਆ, ਬਾਈ ਲਵੇ ਇੱਕ ਵਾਰ ਬਾਈ ਜਰੂਰ ਪੰਜਮੁਖੀ ਮੰਦਿਰ ਲਵੇ ਸਾਹਮਣੇ।
ਵਿਜ਼ਿਟ ਕਰਿਓ ਵੀਰੇ।
Thank you ਭਾਜੀ।
ਠੀਕ।
ਲਓ ਜੀ, ਖੁਸ਼ੀ ਨੇ ਕਿਹਾ ਹੁਣ ਵੀ ਅਸੀਂ ਨੇ ਲੈ ਲਿਆ ਡੱਬਾ।
ਡੱਬਾ ਲੈ ਲਿਆ ਬਈ, ਹੁਣ ਅਸੀਂ ਸਪੈਸ਼ਲ ਡੱਬਾ ਲੈਣਾ ਹੈ ਦੁਬਾਰਾ।
ਹਨਾ? ਘੈਂਟ ਆ। ਤੂੰ ਐਂ ਦੱਸ ਯਾਰ, ਤੈਨੂੰ ਬਾਈ ਦਾ ਸੁਭਾਅ ਕਿਵੇਂ ਲੱਗਿਆ?
ਵਧੀਆ ਵੀਰੇ, ਬਹੁਤ ਘੈਂਟ ਆ।
ਇਹਦੇ ਲਈ ਵੀ ਲਿਆ ਕਰਾਂਗੇ ਫੋਨ ਆਪਾਂ ਚੰਗਾ ਹੁਣ। ਆਹ ਪੰਜਮੁਖੀ ਮੰਦਿਰ ਆ ਜੀ, ਆਹ ਪੰਜਮੁਖੀ ਮੰਦਿਰ ਦੇ ਸਾਹਮਣੇ ਆਹ ਬਾਈ ਦੀ ਦੁਕਾਨ ਆ, ਆਈਫੋਨ ਡ੍ਰੀਮਸ। ਜਲਦੀ ਤੋਂ ਜਲਦੀ ਵਿਜ਼ਿਟ ਕਰੋ। ਚਲੋ ਹੁਣ ਆਪਾਂ ਅੱਗੇ ਆਪਣਾ ਕੰਮ ਕਰਦੇ ਆਂ।
ਲਓ ਜੀ, ਹੁਣ ਆਪਾਂ ਜਾ ਰਹੇ ਆਂਗੇ ਬੱਸ ਸਟੈਂਡ, ਨਾਲ ਮੇਰੇ ਜੱਸਾ ਮਾਨ ਤੇ ਮੁੰਡੇ ਦੇ ਫੋਨ 'ਚ ਆਪਾਂ ਬਲੌਗ ਕਰ ਰਹੇ ਆਂਗੇ, ਸ਼ੁਰੂਆਤ ਉਹ ਬਣਾ ਰਹੇ ਆਂਗੇ ਤੇ ਆਪਾਂ ਜਾ ਰਹੇ ਆਂ ਮੁੰਡੇ ਨੂੰ ਛੱਡਣ ਬੱਸ ਸਟੈਂਡ। ਹਾਂ, ਆਪਣਾ ਹੀ ਆ।
ਇਹ ਹੁਣ ਹੋਰ ਅਸੀਂ ਪਾਇਆ ਕਰਾਂਗੇ ਪ੍ਰਮੋਸ਼ਨਾਂ ਦੀ ਧੱਕ।
ਧੱਕ।
ਹਨਾ?
ਹਾਂ।
ਤਾੜ ਤਾੜ।
ਦੈੜ ਦੈੜ ਆਵਾਂਗੇ ਹੁਣ।
ਇੱਕ ਤਾਂ ਅੱਜ ਆਊਗੀ ਕਿਆ?
ਇੱਕ ਅੱਜ ਆਊਗੀ, ਅੱਜ ਕਿਹੜੀ ਪਾਉਣੀ ਹੈਗੀ?
ਅੱਜ ਕਰਕੇ ਆਵਾਂਗੇ ਨਵੀਂ, ਤੈਨੂੰ ਦਿਖਾਵਾਂਗੇ।
ਅੱਛਾ।
ਹੋਰ?
ਫਿਰ ਅੱਜ ਬਲੌਗ ਬਣੂਗਾ ਆਪਣਾ ਖਾਸਾ ਵੱਡਾ।
ਹੋਰ ਦੇਖੀ ਚੱਲੀਂ, ਮੈਂ ਕਹਿਣਾ ਮੈਂ ਹੁਣ ਹੋਰ ਵੀ ਲਿਆਉਣਾ ਬਲੌਗ ਦੇ ਵਿੱਚ। ਇੱਕ ਚੀਜ਼ ਦੱਸ, ਅਸੀਂ ਇੱਕ ਚੀਜ਼ ਲੈਣ ਚੱਲੇ ਅੱਜ।
ਹਾਂ, ਤੇ ਹੁਣ ਵੀਰੇ ਅਸੀਂ ਲੈਣ ਜਾ ਰਹੇ ਹਾਂ ਮਾਈਕ।
ਹਾਂ, ਪ੍ਰੀਮੀਅਮ ਮਹਿੰਗੇ।
ਮਹਿੰਗੇ।
ਉਹ ਮਾਈਕ ਬਾਈ ਆਪਣਾ ਬਾਈ ਖੁਸ਼ੀ ਵੀ ਲੈ ਕੇ ਆਊਗਾ, ਠੀਕ ਆ।
ਚਲੋ ਜੀ, ਤੁਹਾਨੂੰ ਦਿਖਾਉਣਾ ਫਿਰ ਸ਼ਾਪ ਤੇ ਜਾਂਦੇ ਹੁਣ ਅਸੀਂ।
ਫੇਰ ਪਹਿਲਾਂ ਫੇਰ ਆਪਾਂ ਖੁਸ਼ੀ ਦਾ ਕਰਾਵਾਂਗੇ ਮੂੰਹ ਮਿੱਠਾ, ਪਹਿਲਾਂ ਆਪਾਂ ਲਾਹੌਰਾਂ ਸਾਹਿਬ ਮੱਥਾ ਟੇਕ ਕੇ ਆਵਾਂਗੇ।
ਠੀਕ ਹੈ ਜੀ।
ਹਨਾ?
ਹਾਂ।
ਆਪਾਂ ਬਾਈ ਨੂੰ ਛੱਡ ਆਈਏ, ਨਾਲੇ ਸਮਾਨ ਲੈ ਆਈਏ, ਫਿਰ ਲਾਹੌਰਾਂ ਸਾਹਿਬ ਚੱਲਦੇ ਆਂ।
ਚਲੋ ਜੀ। ਲਓ ਜੀ, ਡਾਕਟਰ ਦਲਬੀਰ ਜੀ ਪਹੁੰਚ ਚੁੱਕੇ ਨੇ, ਡਾਕਟਰ ਦਲਬੀਰ ਕੋਟ। ਤੇ ਆਪਦੇ ਕੰਮ ਨੂੰ ਕਰਕੇ ਪ੍ਰਣਾਮ। ਲਓ ਜੀ। ਵੀਰ ਜੀ, ਸਾਡੇ ਪੈਰੀਂ ਹੱਥ ਲਾਉਣੇ ਰਹਿ ਗਏ।
ਓ ਨਾ। ਹੋਰ ਜੀ ਬਾਈ ਜੀ, ਸੈੱਟ ਹੋ? ਚੱਲੀਏ ਫਿਰ।
ਚੱਲੀਏ ਜੀ ਪਟਿਆਲੇ।
ਤੂੰ ਸਾਲਾ ਫੋਨ ਘਰ ਹੀ ਰੱਖਿਆ ਹੈ ਦੂਜਾ।
ਓਏ, ਉਹ ਕੀ ਕਰਨਾ ਸੀ ਫਿਰ?
ਮੈਂ ਫੋਨ ਕਰੀ ਜਾਂਦਾ ਗਾ ਤੈਨੂੰ, ਤੂੰ ਕਹਿ ਤਾਂ ਦਿੰਦਾ ਵੀ ਮਾਣ ਇਹਦੇ ਤੇ ਲਾ ਲਾ।
ਮੈਂ ਕਿਹਾ ਚੱਲ ਇੱਕ ਤੇਰੇ ਲਵੇ ਹੋ ਗਿਆ, ਹੁਣ ਇੱਕ ਮੇਰੇ ਲਵੇ ਹੈਗਾ ਕੰਮ।
ਨਾ, ਐਂ ਤਾਂ ਕਹਿ ਦਿੰਦਾ ਵੀ ਇਹਦੇ ਤੇ ਲਾ ਲਾ, ਅਸੀਂ ਤਾਂ ਨੰਬਰ ਪਹਿਲਾਂ ਤੇਰੀ ਮੰਮੀ ਤੋਂ ਨੰਬਰ ਲਿਆ ਤੇਰਾ।
ਅੱਛਾ, ਤੇਰੇ ਲਵੇ ਨੰਬਰ ਹੀ ਨਹੀਂ ਹੈਗਾ ਦੀ।
ਨਾ ਯਾਰ।
ਨੰਬਰ ਤਾਂ ਦੋਵੇਂ ਰੱਖ
ਕੋਈ।
ਲਓ ਵੀ ਬਾਬੇ, ਹੁਣ ਆ ਗਿਆ ਆਪਣੇ ਨਾਲ ਦਲਵੀਰ ਕੋਟ, ਠੀਕ ਆ। ਦਲਵੀਰ ਜੀ, ਦੱਸੋ ਹੁਣ ਆਪਾਂ ਕਿੱਥੇ ਜਾਣਾ?
ਅੱਜ ਆਪਣੀ ਹੈਗੀ ਆ ਬਾਬੇ ਉਹ ਮੀਟਿੰਗ ਪਟਿਆਲੇ, ਕੈਫੇ ਦਾ ਨਾਮ ਤਾਂ ਪਤਾ ਨਹੀਂ ਹਨਾ, ਚਲੋ ਇਹਦਾ ਪ੍ਰਾਈਵੇਸੀ ਗੱਲਾਂ ਹੁੰਦੀਆਂ ਨੇ, ਆਪਾਂ ਦੱਸਿਆ ਨਹੀਂ ਕਰਦੇ ਹੁਣ।
ਹਾਂ, ਮੈਂ ਪਹਿਲਾਂ ਪ੍ਰਮੋਸ਼ਨ ਨਹੀਂ ਦੱਸਣੀ।
ਹਾਂ।
ਲਓ ਜੀ, ਆਪਾਂ ਰੁਕ ਗਏ ਪਟਿਆਲੇ ਰੋਡ ਤੇ, ਪਟਿਆਲੇ ਤੋਂ ਨਾਭਾ। ਤੇ ਹੁਣ ਆਪਾਂ ਪਵਾ ਰਹੇ ਹਾਂ ਤੇਲ ਮੋਟਰਸਾਈਕਲ 'ਚ।
ਲਓ ਵੀ ਮਿੱਤਰੋ, ਹੁਣ ਆਪਾਂ ਪਹੁੰਚ ਗਏ ਆ ਜੀ ਪਟਿਆਲੇ। ਮੇਰੇ ਨਾਲ ਡਾਕਟਰ ਦਲਵੀਰ ਕੋਟ ਤੇ ਖੁਸ਼ੀ ਕੋਟ ਬਲੌਗਸ। ਆਪਾਂ ਪਟਿਆਲੇ ਪਹੁੰਚ ਗਏ। ਡਾਕਟਰ ਜੀ, ਹੁਣ ਆਪਾਂ ਪਹਿਲਾਂ ਕਿੱਥੇ ਚੱਲੀਏ?
ਦੇਖੋ ਸਰ, ਆਪਾਂ ਇੱਥੇ ਹੀ ਸ਼ੁਰੂ ਕਰ ਦਿੰਦੇ ਆ, ਮੈਂ ਕਹਿਣਾ।
ਓਕੇ, ਕਲਾਇੰਟ ਦੱਸਣਾ ਨਹੀਂ ਹੈਗਾ ਆਪਾਂ।
ਨਾ ਨਾ।
ਓਕੇ ਸਰ, ਚਲੋ ਜੀ।
ਲਓ ਵੀਰੇ, ਨਾਭੇ ਆ ਗਏ ਤੇ ਹੁਣ ਆਪਾਂ ਜਾ ਰਹੇ ਹਾਂ ਭਲਵਾਨ ਵੀਰ ਕੋਲ। ਕੀ ਦਿਖਾ ਰਿਹਾ ਸੀ ਓਏ? ਚ ਗੱਲ ਤੁਰਦੀ।
ਵਧੀਆ ਜੀ, ਵਧੀਆ।
ਕੀ ਹਾਲ ਆ ਵੀਰੇ? ਹੋਰ ਠੀਕ ਠਾਕ ਆ?
ਕੀ ਹਾਲ ਹੈ? ਵਧੀਆ, ਤੁਸੀਂ?
ਬਲੌਗ ਬਣ ਰਿਹਾ ਤੁਹਾਡਾ।
ਓਕੇ ਓਕੇ, ਪਾਵਰ ਪੂਰੀ ਜਾਨ, ਬਹਿ ਜਾ।
ਹੋਰ ਕਿਵੇਂ?
ਮੈਂ ਨਾ ਅੱਜ ਸਿੰਘ ਸਾਹਿਬ ਨਾਲ ਜਾ ਕੇ ਆਇਆ,
ਦੇਖੀ।
ਹਾਂ
ਆਪਾਂ ਸੈਲਡ ਰੈਡੀ ਕਰਦੇ ਹਾਂ ਇੱਕ ਤਾਂ।
ਹਾਂ,
ਤੇ
ਵੀਰੇ, ਹੁਣ ਆਪਾਂ ਲੱਗ ਗਏ ਸੀਗੇ ਵੀਡੀਓ ਬਣਾਉਣਾ।
ਇੱਧਰ ਬੋਕੇ ਲਾਏ ਪਏ ਨੇ ਬਾਈ ਜੀ।
ਚੱਲ ਰਿਹਾ ਕੰਮ ਅੰਦਰ ਹੁਣ?
ਹਾਂ ਹਾਂ, ਲਾਈਨ ਬਣ ਰਹੀ ਹੈ।
ਲਈਏ ਸ਼ਾਟ।
ਲੈ ਲਾ ਸ਼ਾਟ ਵਿੱਚ ਲੈ ਲਾ ਜਾ।
ਪਹਿਲਾਂ ਮੈਂ ਰੁਕ ਜਾ, ਉਹਦਾ ਲੈ ਲਈ ਬਟਰ ਚਿਕਨ ਪਾਸਤਾ
ਨਾ, ਇਹਦੇ ਵਿੱਚ ਲੈ ਲਾ ਸ਼ਾਟ।
ਇਹਦੇ ਵਿੱਚ।
ਇਹਦੇ ਵਿੱਚ ਲੈ ਲਾ।
ਕਿਉਂ ਓਏ, ਕਿਵੇਂ ਲੱਗ ਰਿਹਾ ਇਹਦੇ ਨਾਲ?
ਠੰਡ ਲੱਗ ਰਹੀ ਹੈ ਬਈ। ਭਰਾ।
ਓਕੇ,
ਕਿਹੜੇ ਕਿਹੜੇ ਸ਼ੇਕ ਨੇ ਵੀਰੇ ਆਪਣੇ ਕੋਲ?
ਬਨਾਨਾ ਸ਼ੇਕ, ਪਪੀਤਾ ਸ਼ੇਕ, ਮੈਂਗੋ ਸ਼ੇਕ, ਮਿਕਸ ਸ਼ੇਕ। ਇਹਦਾ ਯਾਰ ਹਾਸੇ ਕਢਾਈ ਜਾਂਦਾ।
ਬੇਇੱਜ਼ਤੀ ਲਗਾਈ ਜਾਂਦੀ।
ਹੋਰ ਰਸ ਲੈਣੀਆਂ ਸੀ ਆਪਾਂ ਦੀਆਂ, ਉਹਦੇ ਵਾਸਤੇ ਚਾਹੀਦੀਆਂ ਨੇ ਆਪਾਂ ਨੂੰ, ਚਿਕਨ ਵਾਸਤੇ।
ਲੰਬੀ ਲੈ ਲਾ ਹੋਰ। ਕਿਹਦੇ ਵਾਸਤੇ? ਮੀਟ ਵਾਸਤੇ? ਹਾਂ, ਲੰਬੀ ਲੈ ਲਾ ਹੋਰ।
ਇਹ ਹਾਸੀ ਕਦੋਂ ਬਣਾਉਂਦਾ ਆਪਣੇ?
ਕੌਣ ਜੀ ਮੈਂ? ਤੁਸੀਂ ਆਪ ਹੀ ਹੱਸ ਰਹੇ ਹੋ, ਹੱਸਣ ਵਾਲੀ ਤਾਂ ਵੈਸੇ ਗੱਲ ਕੀਤੀ ਨਹੀਂ।
ਖੁਸ਼ ਰਹਿਣਾ ਚਾਹੀਦਾ।
ਹਾਂ, ਸਹੀ ਗੱਲ ਹੈ।
ਖੁਸ਼ ਜ਼ਿੰਦਗੀ ਦੇ ਵਿੱਚ ਜਿਹੜਾ ਬੰਦਾ ਖੁਸ਼ ਰਹੂਗਾ ਉਹ ਬੰਦਾ।
ਇਹ ਵੀਰੇ ਸਾਡੇ ਨਾਲ ਬੰਦਾ ਐਂਟਰਟੇਨਮੈਂਟ ਵਾਸਤੇ ਹੀ ਰੱਖਾਂਗੇ।
ਹਾਂ,
ਗੁੱਡ ਗੁੱਡ, ਬਹੁਤ ਵਧੀਆ ਗੱਲ ਹੈ।
ਇਹਨੂੰ ਥਾਈਲੈਂਡ ਵੀ ਘੁਮਾ ਕੇ ਲਿਆਉਣਾ ਸੀ ਆਉਣ ਵਾਲੇ ਟਾਈਮ ਦੇ ਵਿੱਚ।
ਹਾਂ,
ਹਾਂ।
ਦਲਵੀਰ ਨੇ ਥਾਰ ਲੈਣੀ ਆ ਹੁਣ, ਨਾਲੇ ਬੁਲਟ ਲੈਣਾ, ਕਹਿੰਦਾ ਚਲਾਉਣ ਵਾਸਤੇ ਇਹ ਰੱਖੂੰਗਾ।
ਬਰਗਰਾਂ ਨੂੰ ਕੀ ਲਾਉਣ ਵਾਲਾ ਹੁਣ ਦੱਸ ਮੈਨੂੰ।
ਵੀਰੇ, ਪੂਰਾ ਸਫਾਈ ਨਾਲ ਕੰਮ ਕੀਤਾ ਜਾਂਦਾ ਸੀ ਆ ਕੇ ਕਿਚਨ 'ਚ ਭਲਵਾਨ ਵੀਰ ਦੇ।
ਤਾਂ ਜੋ ਸੇਕ ਲੱਗਦਾ ਓਏ।
ਸੇਕ ਲੱਗਦਾ ਤੁਸੀਂ ਸੇਕ ਪਤਾ ਕਿੰਨਾ, ਉਹਦੇ ਅੰਦਰ ਹੱਥ ਪਾ ਕੇ ਦੇਖੀ ਜਾਂਦਾ ਉਹ ਭੱਜਿਆ।
ਬਸ ਠੀਕ ਆ।
ਰਾਈਸ।
ਇਹਨੂੰ ਵੱਡੀ ਕਰ ਲਓ ਐਵੇਂ, ਇਹਨੂੰ ਕੱਟ ਲਓ, ਇੰਨੀ ਹੋ ਗਈ ਆਪਣੀ, ਐ ਹੋ ਗਈ। ਤੇ ਇਹਦੀ ਆਵਾਜ਼ ਬੰਦ ਕਰ ਦਿਓ ਵੋਲਿਊਮ ਦੇ ਉੱਪਰ ਜਾ ਕੇ, ਆਫ ਦੇ ਉੱਪਰ ਕਲਿੱਕ ਕਰਕੇ, ਚਾਹੇ ਆਰੋਂ ਕਲਿੱਕ ਕਰ ਦਿਓ ਵੀ ਸਾਰੀ ਵੀਡੀਓ ਦੀ ਆਵਾਜ਼ ਬੰਦ ਹੋ ਜਾਊਗੀ।
ਓਕੇ।
ਠੀਕ ਆ, ਐਂ ਕਰਕੇ ਆਹ ਕਲਿੱਪਾਂ ਹੋ ਗਈਆਂ, ਜਿੰਨੀਆਂ ਤੁਸੀਂ ਰੱਖਣੀਆਂ ਨੇ ਰੱਖ ਲਓ। ਉਸ ਤੋਂ ਬਾਅਦ ਇਹਦੇ ਉੱਪਰ ਆਊਗਾ ਆਹ ਆਪਸ਼ਨ।
ਲਓ ਜੀ ਬਾਬੇ, ਦਿਖਾ, ਸਿਖਾਤਾ ਵੀਰੇ, ਕੰਮ ਸਿਖਾਤਾ ਬਾਈ ਨੂੰ।
ਹਾਂਜੀ ਹਾਂ, ਬਾਈ ਨੂੰ ਆਪਾਂ ਕੰਮ ਸਿਖਾ ਰਹੇ ਹਾਂ। ਤਾਂ ਸਾਡੇ ਤੋਂ ਕੋਈ ਨਾ, ਆਪੇ ਘੁੰਮ ਜੂਗਾ, ਕੁਛ ਨਹੀਂ ਹੁੰਦਾ।
ਲੈ।
ਫਿਰ ਇੱਕ ਬਟਨ ਹੋਰ ਦੱਬ ਲੈਂਦਾ।
ਸ਼ੇਕ ਤੇ ਜੂਸ ਆ ਗਿਆ।
ਕੁਰਸੀਆਂ ਚੱਕ ਦੇ ਪਰਾਂ, ਆਪਾਂ ਸ਼ਾਟ ਲਾਵਾਂਗੇ। ਲੈ ਦਿਲ ਵੀ ਹੋਰ ਪਰਾਂ।
ਉੱਥੇ ਖੜ ਤੂੰ, ਸਾਈਡ ਤੇ ਹੋਇਆ ਹੁਣ। ਆਏ ਹਾਏ ਹਾਏ, ਇਹਦੀ ਘਾਟ ਹੈਗੀ ਦੀ ਹੈ।
ਚਮਚੇ ਦਾ ਮੰਗਾ ਲਊ।
ਕਿਆ ਆਨੰਦ ਓਏ।
ਆਨੰਦ ਨਹੀਂ ਆਊਗਾ।
ਹੂੰ।
ਆਪਣਾ ਵੀਰਾ ਵੀਰੇ ਭਲਵਾਨ ਬਹੁਤ ਵਧੀਆ ਬਣਾਉਂਦਾ ਚਿਕਨ, ਜ਼ਰੂਰ ਵਿਜ਼ਿਟ ਕਰੋ।
ਪੂਰੀ ਪੂਰੀ ਪੂਰੀ।
ਫੁੱਲ ਪਾਵਰ ਆ ਵੀਰੇ, ਫੁੱਲ।
ਕੋਈ ਨਾ, ਮੈਂ ਤੇਰੇ ਪਹੁੰਚ ਜਾਣਗੇ ਦੁਕਾਨ ਤੇ।
ਮਾਣ, ਤੁਸੀਂ ਕੀ ਬਤਾਉਂਗੇ ਕਿ ਨਹੀਂ ਫਿਰ?
ਨਹੀਂ।
ਮਾਣ, ਮਾਣ, ਮਾਈਕ ਫੜਾਈ।
ਹਾਂਜੀ, ਸੀ ਆਪਣਾ ਅੱਜ ਦਾ ਵਲੌਗ। ਮੇਰਾ ਦਾ ਵਲੌਗ ਲਾਈਕ, ਸ਼ੇਅਰ, ਕਮੈਂਟ ਕਰਨਾ। ਆਪਾਂ ਦੇ ਆਉਣ ਵਾਲੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।